ਕਿਸੇ ਗੁਰੂ ਘਰ ਦੇ ਵਿੱਚ ਸੰਤਾਂ ਦਾ ਕੋਈ ਪ੍ਰਚਾਰ ਸੀ, ਕਲਕੱਤਾ ਹੀ ਦੱਸਿਆ ਸੀ ਸ਼ਾਇਦ ਮੈਨੂੰ ਉਹਨਾਂ ਨੇ, ਪਰ ਉੱਥੇ ਕੋਈ ਏਜੰਸੀਆਂ ਦਾ ਬੰਦਾ ਜਾਂ ਕੋਈ ਇਹੋ ਜਿਹਾ ਬੰਦਾ ਸੀ ਜਿਹਨੇ ਜਾ ਕੇ ਗੁਰਦੁਆਰਾ ਕਮੇਟੀ ਨੂੰ ਕਹਿਤਾ ਵੀ ਇਹ ਤੁਹਾਨੂੰ ਸਾਰਾ ਮਗਰ ਲਾ ਰਿਹਾ, ਆਪਦਾ ਘਰ ਭਰ ਰਿਹਾ ਇਹ, ਜਿਵੇਂ ਚੱਲਦਾ ਵਰਤਾਂਤ ਸਾਰੇ ਕਿਤੇ ਹੀ, ਹੁਣ ਤੱਕ ਵੀ ਐਂ ਚੱਲਦਾ ਵੀ ਜੇ ਉਹ ਬੰਦੇ ਨੇ ਐਂ ਕਹਿਤਾ ਜਾ ਕੇ, ਬਾਪੂ ਵੀਰ ਸੋਹਣੇ ਸੁਣਾਈ ਮੈਨੂੰ ਇਹ ਗੱਲ। ਕਮੇਟੀ ਵਾਲੇ ਦੁਬਿਧਾ ਚ ਆ ਗਏ। ਉਹਨਾਂ ਨੇ ਆਪਦਾ ਜੱਥਾ ਨਾ, ਉਹਨਾਂ ਦਾ ਜੱਥਾ ਕੋਈ ਪਤਾ ਨਹੀਂ ਅੰਮ੍ਰਿਤਸਰ ਆਉਣਾ ਸੀ, ਪਤਾ ਨਹੀਂ ਸਪੈਸ਼ਲ ਇਸ ਕੰਮ ਵਾਸਤੇ, ਉਹਨਾਂ ਨੇ ਜੱਥਾ ਮਹਿਤੇ ਵਾਲਿਆਂ ਦੇ ਨਾਲ ਰਲਾਤਾ ਵੀ ਭਾਈ ਸਾਡਾ ਜੱਥਾ ਇੱਕ, ਇਹਨਾਂ ਨੇ ਅੰਮ੍ਰਿਤਸਰ ਜਾਣਾ ਤੇ ਨਾਲ ਹੀ ਲੈ ਜਾਓ। ਤੇ ਉਹ ਸਿੰਘ ਕਹਿੰਦੇ ਵੀ ਆ ਜਾਓ, ਸਾਡੇ ਕੋਲ ਥਾਂ ਹੈਗੀ ਹੈ, ਬਹਿ ਜਾਣ। ਦੱਸਿਆ ਕਿਸੇ ਨੂੰ ਵੀ ਕਿਉਂ ਚੱਲੇ ਆ। ਉਹਨਾਂ ਪਿੰਡ ਜਾ ਕੇ ਦੇਖ ਕੇ ਆਇਓ ਵੀ ਕਿਹੋ ਜਿਹੇ ਮਹਿਲ ਮੂਲ ਪਾਈ ਬੈਠਾ, ਪਤਾ ਤਾਂ ਲੱਗੇ। ਉਹ ਕਿਹੜਾ ਕੋਈ ਸੋਸ਼ਲ ਮੀਡੀਆ ਦਾ ਜ਼ਮਾਨਾ ਸੀ ਵੀ ਕਿਸੇ ਨੇ ਜਾ ਕੇ ਮਿੰਟ 'ਚ ਦੱਸ ਦੇਣਾ। ਤੇ ਇਹਦੇ ਜਥੇ ਦਾ ਪ੍ਰੋਗਰਾਮ ਸੀਗਾ ਇਹ ਵੀ ਉਹਨਾਂ ਨੇ ਸਿੱਧਾ ਮਹਿਤੇ ਆਉਣਾ ਸੀ। ਇਹਦੇ ਪਿੱਛੇ ਸੀ ਹਰਿਆਣੇ ਤੱਕ ਹੀ ਕਹਿੰਦੇ। ਤੇ ਸੰਤਾਂ ਨੇ ਸਿੰਘਾਂ ਨੂੰ ਕਹਿਤਾ ਜੀ ਆਪਾਂ ਰੋਡੇ ਜਾਣਾ ਪਹਿਲਾਂ।
ਅੱਛਾ।
ਪਤਾ ਸੀ ਨਾ ਕੋਈ ਟੈਲੀਫੋਨ ਨਾ ਵਾਸਤਾ, ਪਤਾ ਲੱਗਿਆ ਵੀ ਸੰਤ ਆਏ ਆ, ਜਥਾ ਭਾਈ ਜਥੇ ਨੇ ਪੜਾ। ਕਹਿੰਦੇ ਭਾਈ ਵੀਰ ਸਿਆਂ ਪ੍ਰਸ਼ਾਦੇ ਪਾਣੀ ਦਾ ਬਾਅਦ ਚ ਪ੍ਰਬੰਧ ਕਰੀਂ, ਕਲਕੱਤੇ ਤੋਂ ਸਿੰਘ ਆਏ, ਇਹਨਾਂ ਨੂੰ ਮੇਰੇ ਮਹਿਲ ਵਿਖਾ ਕੇ ਲਿਆ। ਕਹਿੰਦੇ ਵੀ ਵੇਖਣੇ ਕੀ ਸੀ, ਉਹ ਤਾਂ ਉੱਥੇ ਹੀ ਪੈਰਾਂ 'ਚ ਡਿੱਗ ਪਏ ਸਿੰਘ। ਕਹਿੰਦੇ ਬਾਬਾ ਜੀ ਗਲਤੀ ਹੋ ਗਈ। ਕਹਿੰਦੇ ਨਹੀਂ ਭਾਈ ਗਲਤੀ ਨਹੀਂ ਹੋਈ, ਮੁੜ ਕੇ ਤੁਸੀਂ ਅਗਲੇ ਜਨਮ 'ਚ ਤੰਗ ਹੁੰਦੇ ਫਿਰੋਗੇ, ਜਾ ਕੇ ਦੇਖ ਆਓ ਮੇਰੇ ਮਹਿਲਾਂ ਤੇ ਕਿਹੜੀਆਂ ਕਾਰਾਂ ਚੜ੍ਹਦੀਆਂ। ਤੇ ਫੇਰ ਕਹਿੰਦੇ ਜਦੋਂ ਬਾਪੂ ਵੀਰ ਸਿੰਘ ਲੱਗਿਆ ਤੇ ਉਹ ਕੱਚਾ ਕੋਠਾ ਸੰਤ ਜਰਨੈਲ ਸਿੰਘ ਦਾ ਦਿਖਾਇਆ ਤੇ ਉਹ ਡਰਦੇ ਅੰਦਰ ਨਾ ਵੜਨ, ਉਹਨਾਂ ਨੂੰ ਕਹੀ ਸੀ ਇਹ ਗੱਲ। ਕਹਿੰਦੇ ਡਰੋ ਨਾ ਭਾਈ, ਇਹ ਡਿੱਗਦਾ ਨਹੀਂ ਕੋਈ ਨਹੀਂ, ਇਹ ਬਹੁਤ ਚਿਰ ਦਾ ਹੀ ਖੜਾ। ਇਹ ਵਰਤਾਂਤ ਹੁੰਦੇ।